ਅੰਮ੍ਰਿਤਪਾਲ ਸਿੰਘ ਨੂੰ ਕਿਸ ਬੀਬੀ ਨੇ ਜਿਤਾਇਆ? ਮਾਂ ਨੇ ਕੈਮਰੇ ਦੇ ਮੂਹਰੇ ਆ ਕੇ ਕੀਤਾ ਖੁਲਾਸਾ। ਦੱਸਿਆ ਕਿ ਕਿਹੜੀ ਬੀਬੀ ਰਾਤ ਦਿਨ ਇੱਕ ਕਰ ਬੈਠੀ ਸੀ ਕਿ ਮੈਂ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ ਤੇ ਜਿਤਾਉਣ ਦੇ ਬਿਲਕੁਲ ਨੇੜੇ ਪਹੁੰਚ ਗਏ। ਜਿਹੜੇ ਖੁਸ਼ ਨੇ ਅੰਮ੍ਰਿਤਪਾਲ ਦੇ ਜਿੱਤਣ ਦੇ ਨਾਲ, ਉਹ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਅਤੇ ਇਸ ਬੀਬੀ ਦੇ ਬਾਰੇ ਵੀ ਜਾਣੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅੰਮ੍ਰਿਤਪਾਲ ਸਿੰਘ ਦੀ ਜਿੱਤ ਦਾ ਸਿਹਰਾ ਮਾਂ ਨੇ ਕਿਸੇ ਹੋਰ ਦੇ ਸਿਰ ਤੇ ਬੰਨਿਆ ਹੈ। ਜੀ ਹਾਂ, ਦੱਸ ਦਈਏ ਕਿ ਬੀਬੀ ਖਾਲੜਾ ਉਹਨਾਂ ਦੇ ਸਿਰ ਤੇ ਸਿਹਰਾ ਬੰਨਿਆ। ਉਹਨਾਂ ਨੇ ਕਿਹਾ ਕਿ ਬੀਬੀ ਖਾਲੜਾ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ, ਪਿੰਡਾਂ ਪਿੰਡਾਂ ਦੇ ਵਿੱਚ ਮੇਰੇ ਨਾਲ ਗਏ, ਪਿੰਡਾਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਕਿਹਾ ਕਿ ਜੋ ਗਲਤੀ ਜੋ ਹੈ ਬੀਬੀ ਖਾਲੜਾ ਨੂੰ ਹਰਾਉਣ ਦੇ ਵਿੱਚ ਖਡੂਰ ਸਾਹਿਬ ਖਡੂਰ ਸਾਹਿਬ ਵਾਲਿਆਂ ਨੇ ਕੀਤੀ ਸੀ, ਉਹ ਅੰਮ੍ਰਿਤਪਾਲ ਸਿੰਘ ਦੇ ਵੇਲੇ ਨਾ ਕਰਨ ਤੇ ਅੰਮ੍ਰਿਤਪਾਲ ਸਿੰਘ ਦੀ ਵੱਡੀ ਜਿੱਤ ਕਰਾਉਣ ਦੇ ਪਿੱਛੇ ਉਹਨਾਂ ਨੇ ਕਿਹਾ ਕਿ ਬੀਬੀ ਖਾਲੜਾ ਦਾ ਹੱਥ ਹੈ। ਉਹਨਾਂ ਨੇ ਕਿਹਾ ਕਿ ਬੀਬੀ ਖਾਲੜਾ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ। ਜੀ ਹਾਂ, ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਜੋ ਨੇ ਉਹ ਅਜਿਹੇ ਕੈਂਡੀਡੇਟ ਨੇ ਜੋ ਸਭ ਤੋਂ ਵੱਧ ਲੀਡ ਦੇ ਨਾਲ ਜੋ ਹੈ ਜਦੋਂ ਤੋਂ ਕਾਊਂਟਿੰਗ ਸ਼ੁਰੂ ਹੋਈ ਅੱਠ ਵਜੇ ਤੋਂ, ਉਸ ਤੋਂ ਬਾਅਦ ਜੋ ਹੈ ਲਗਾਤਾਰ ਉਹੀ ਮੋਹਰੇ ਚੱਲ ਰਹੇ ਨੇ ਤੇ ਉਹੀ ਜੋ ਹੈ ਜਿੱਤ ਦੇ ਸਭ ਤੋਂ ਨੇੜੇ ਨੇ। ਤੇ ਇਸ ਦਾ ਸਿਹਰਾ ਜਦੋਂ ਮਾਂ ਤੋਂ ਪੁੱਛਿਆ ਗਿਆ ਕਿ ਮਾਂ ਨੇ ਕੀ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਜਸ਼ਨ ਵੀ ਨਹੀਂ ਮਨਾਵਾਂਗੇ, ਜੋ ਦਿਵਸ ਚੱਲ ਰਹੇ ਨੇ ਇਸ ਦੇ ਵਿਚਕਾਰ ਅਸੀਂ ਜਸ਼ਨ ਜਸ਼ਨ ਜਿਹੜਾ ਹੈ ਉਹ ਨਹੀਂ ਮਨਾਵਾਂਗੇ। ਅੰਮ੍ਰਿਤਪਾਲ ਸਿੰਘ ਜਿਹੜੇ ਨੇ ਦੱਸ ਦਈਏ ਕਿ ਜੇਲ੍ਹ ਦੇ ਵਿੱਚ ਮੌਜੂਦ ਨੇ, ਪਰ ਜੇਲ੍ਹ ਦੇ ਵਿੱਚ ਬੈਠੇ ਜੋ ਹੈ ਉਹਨਾਂ ਦੀ ਵੱਡੀ ਜਿੱਤ ਹੋਈ ਹੈ। ਐਮਪੀ ਜਿਹੜੇ ਨੇ ਉਹ ਬਣਦੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਨਜ਼ਰ ਆ ਰਹੇ ਨੇ। ਸੋ ਜੇ- ਜੇਕਰ ਤੁਸੀਂ ਵੀ ਖੁਸ਼ ਹੋ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।